ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅੱਜ ਬੈਠੇ ਹਾਂ ਤੇ ਸੋਚਣ ਡਏ ਹਾਂ ਕਾਹਦੀ ਵੀਡੀਓ ਪਾਈਏ, ਤੇ ਫੇਰ ਇੱਕਦਮ ਦਿਮਾਗ 'ਚ ਖਿਆਲ ਆਇਆ ਕਿ ਅੱਜ ਜੂਸ ਦੀ ਵੀਡੀਓ ਪਾਉਂਦੇ ਆ। ਤੇ ਜੂਸ ਮੰਮੀ ਕੀ ਆਂਦੇ ਇਹਨੂੰ? ਮਿਲਕ ਸ਼ੇਕ ਨਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਕਸਟਰਡ ਪਾਊਡਰ, ਦੁੱਧ ਤੇ badam wala doodh। ਵਿੱਚ ਪਾਵਾਂਗੇ ਆਪਾਂ ਕਸਟਰਡ ਪਾਊਡਰ ਤੇ ਠੰਡਾ ਠਾਰ, ਵਿੱਚ ਪਾਵਾਂਗੇ ਬਰਫ਼, ਵਿੱਚ ਪਾਵਾਂਗੇ ਬਦਾਮ ਤੇ ਬੀਜ ਇਹਦੇ ਆ, ਕਾਹਦੇ ਬੀਜ ਆ ਦੀਪਕ?
ਇਹ ਕੱਦੂ ਦੇ ਬੀਜ।
ਕੱਦੂ ਦੇ ਬੀਜ। ਤੇ ਵਿੱਚ ਪਾਵਾਂਗੇ ਕਸਟਰਡ ਪਾਊਡਰ, ਵਿੱਚ ਪਾਵਾਂਗੇ ਚੀਨੀ ਤੇ ਬਦਾਮ ਕੱਟ ਕੇ ਪਾਵਾਂਗੇ ਆਪਾਂ। ਤੇ ਇੱਕ ਸਿੰਪਲ ਢੰਗ ਨਾਲ ਆਪਾਂ ਤੁਹਾਨੂੰ ਠੰਡਾ ਠਾਰ ਕਸਟਰਡ ਪਾਊਡਰ ਬਣਾ ਕੇ ਤੇ ਵਿਖਾ ਲਾਂਗੇ। ਤੇ ਜਿਹਨੂੰ ਕਿ ਬੱਚਿਆਂ ਨੂੰ ਬਣਾ ਕੇ ਤੇ ਸਾਦਾ ਸਿੰਪਲ ਜਿਹੜਾ ਵਾ ਕਸਟਰਡ ਪਾਊਡਰ ਇਹ ਦੇਣਾ ਚਾਹੀਦਾ ਵਾ। ਤੇ ਵਿੱਚ ਗਰਮੀ ਦਾ ਕਰਕੇ ਵਿੱਚ ਨਾ ਵੀ ਪਾਵਾਂਗੇ ਆਪਾਂ ਡਰਾਈ ਫਰੂਟ ਤੇ ਕੋਈ ਗੱਲ ਨਹੀਂ, ਕਿਉਂਕਿ ਸਰਦੀਆਂ ਵਿੱਚ ਜ਼ਿਆਦਾ ਡਰਾਈ ਫਰੂਟ ਦੀ ਲੋੜ ਹੁੰਦੀ ਆ। ਤੇ ਗਰਮੀਆਂ ਦੇ ਵਿੱਚ ਬਦਾਮ ਪਾ ਦਿਓ, ਆਹ ਹਦਵਾਣੇ ਦੇ ਬੀਜ ਜਿਹੜੇ ਆ, ਤਰਬੂਜ ਦੇ, ਠੰਡੇ ਹੁੰਦੇ ਆ।
ਤੇ ਵੈਸੇ ਵੀ ਦੁੱਧ ਤਾਕਤ ਵਾਲਾ ਹੁੰਦਾ।
ਦੁੱਧ ਤਾਕਤ ਵਾਲਾ ਹੁੰਦਾ ਵਾ।
ਤੇ ਹੁਣ ਅਸੀਂ ਬਦਾਮ ਜਿਹੜੇ ਆ ਉਹਨਾਂ ਨੂੰ ਛੋਟੇ ਛੋਟੇ ਪੀਸਾਂ 'ਚ ਕੱਟ ਲੈਂਦੇ ਆ। ਮਤਲਬ ਵਿੱਚੋਂ ਤੋੜ ਦਿੰਦੇ, ਚਾਰ ਪੀਸ ਕਰ ਦਿੰਦੇ ਇੱਕ ਬਦਾਮ ਦੇ, ਲੰਮੇ ਲੰਮੇ ਪੀਸ ਕੱਟ ਲੈਂਦੇ ਆ, ਕਿਉਂਕਿ ਵਿੱਚ ਉਹ ਫਿਰ ਖਾਣ 'ਚ ਸਵਾਦ ਲੱਗਦੇ ਆ।
ਹਾਂ, ਤੇ ਪਹਿਲਾਂ ਆਪਾਂ ਨਾ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਕੇ ਨਾ ਠੰਡਾ, ਤੇ ਇਹਨੂੰ ਘੋਲਾਂਗੇ।
ਤੇ ਓਨਾ ਚਿਰ ਮੈਂ ਬਦਾਮ ਕੱਟ ਲੈਣਾ, ਤੁਸੀਂ ਘੋਲ ਲਓ। ਲੋ ਜੀ, ਬਦਾਮ ਕੱਟ ਲਏ ਆ। ਇਧਰ ਕੋਈ ਇਦਾਂ ਕੱਟਣੇ ਬਦਾਮ ਨਿੱਕੇ ਨਿੱਕੇ ਪੀਸਾਂ 'ਚ। ਹਾਂ, ਸੋਹਣੇ ਵੀ ਲੱਗਦੇ ਆ।
ਮਗਜ਼ ਵੀ ਕੱਟੇ?
ਹਾਂ, ਮਗਜ਼ ਵੀ ਕੱਟਤੇ।
ਤੇ ਕਸਟਰਡ ਪਾਊਡਰ ਵੀ ਆਪਾਂ ਘੋਲ ਲਿਆ ਵਾ, 2 ਚਮਚੇ ਆਪਾਂ ਕਸਟਰਡ ਪਾਊਡਰ ਪਾਇਆ ਵਾ ਤੇ 1.5 ਗਲਾਸ ਸਾਡਾ ਦੁੱਧ ਦਾ ਵਾ ਤੇ 2 ਚਮਚੇ ਆਪਾਂ ਚੀਨੀ ਦੇ ਪਾਏ ਆ। ਤੇ ਆਹ ਆਪਾਂ ਡਰਾਈ ਫਰੂਟ ਕੱਟਿਆ ਵਾ, ਇਹ ਬਦਾਮ ਤੇ ਉਹ ਬੀਜ
ਕੱਦੂ ਦੇ ਬੀਜ।
ਕੱਦੂ ਦੇ ਬੀਜ। ਤੇ ਹੁਣ ਆਪਾਂ ਦੁੱਧ ਨੂੰ ਗਰਮ ਕਰਾਂਗੇ।
ਆਹ ਦੁੱਧ ਅਸੀਂ ਤਾਂ ਗਲਾਸਾਂ 'ਚ ਥੋੜਾ ਪਾਇਆ ਵਾ, ਤੇ ਕਿਉਂਕਿ ਵਿੱਚ ਇਹਦੇ ਕਸਟਰਡ ਪਾਊਡਰ ਵੀ ਪੈਣਾ ਬਾਅਦ 'ਚ, ਉਹਦੇ ਨਾਲ ਫਿਰ ਹੋ ਜਾਣਾ ਪੂਰਾ ਇਹ।
ਲਓ ਜੀ, ਆਪਾਂ ਦੁੱਧ ਜਿਹੜਾ ਵਾ ਨਾ ਉਹਨੂੰ ਗਰਮ ਕਰਦੇ ਹਾਂ ਪਹਿਲਾਂ। ਅਸੀਂ ਥੋੜਾ ਜਿਹਾ ਬਣਾਉਣਾ ਵਾ।
ਬਸ ਦੋ ਗਲਾਸ ਬਣ ਜਾਣ ਜਿਹੜੇ।
ਹਾਂ, ਥੋੜਾ ਜਿਹਾ ਬਣਾਉਣਾ ਵਾ, ਤੁਸੀਂ ਜ਼ਿਆਦਾ ਬਣਾ ਸਕਦੇ ਜੋ, ਤੁਸੀਂ ਜਿੰਨਾ।
ਮੈਨੂੰ ਤਾਂ ਜਾਚ ਨਹੀਂ ਬਣਾਉਣ ਦੀ, ਮੰਮੀ ਨੂੰ ਜਾਚ ਹੈ।
ਤੇ ਇਹ ਮਿਲਕ, ਮਤਲਬ ਕਸਟਰਡ ਪਾਊਡਰ ਜਿਹੜਾ ਵਾ, ਦੁੱਧ ਜਿਹੜਾ ਕਸਟਰਡ ਪਾਊਡਰ ਵਾਲਾ, ਇਹ ਆਪਾਂ ਚਾਹੋ ਤੇ ਆਪਾਂ ਜ਼ਿਆਦਾ ਵੀ ਬਣਾ ਸਕਦੇ ਹਾਂ। ਇਹਦੇ ਵਿੱਚ ਮੈਂਗੋ ਵੀ ਪਾ ਸਕਦੇ ਹਾਂ, ਇਹਦੇ ਵਿੱਚ ਬਨਾਨਾ ਵੀ ਪਾ ਸਕਦੇ ਹਾਂ, ਜੋ ਵੀ ਆਪਣੀ ਮਰਜ਼ੀ ਅਸੀਂ ਪਾ ਸਕਦੇ ਹਾਂ। ਤੇ ਡਰਾਈ ਫਰੂਟ ਵੀ ਆਪਣੀ ਮਰਜ਼ੀ ਨਾਲ ਪਾ ਸਕਦੇ ਹਾਂ, ਪਰ ਆਪਾਂ ਥੋੜਾ ਜਿਹਾ ਬਣਾਉਣਾ ਵਾ ਤੇ ਆਪਾਂ ਇਸ ਤਰ੍ਹਾਂ ਬਣਾ ਕੇ ਵੇਖਾਂਗੇ ਕਿ ਬਹੁਤ ਟੇਸਟੀ ਬਣਦਾ, ਬਹੁਤ ਜ਼ਿਆਦਾ। ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਇਹ ਉਬਾਲਾ ਤੇ ਵੈਸੇ ਆਇਆ ਦੁੱਧ ਨੂੰ।
ਉਬਾਲਾ ਦੇ ਕੇ ਤੇ ਫਿਰ ਵਿੱਚ ਕਸਟਰਡ ਪਾਊਡਰ ਪਾਵਾਂਗੇ। ਵੈਸੇ ਦੁੱਧ ਨੂੰ ਉਬਾਲਾ ਤੇ ਆਇਆ ਵਾ ਤੇ ਥੋੜਾ ਜਿਹਾ ਗਰਮ ਹੋ ਲੈਣ ਦਿੰਨੇ ਆ। ਵੇਖੋ, ਦੁੱਧ ਸਾਡਾ ਹੋ ਗਿਆ ਗਰਮ।
ਤੇ ਆ ਖੰਡ ਵੀ ਵਿੱਚ ਪਾਉਣੀ ਮੰਮੀ?
ਹੈਂ?
ਖੰਡ ਵੀ ਪੈਣੀ ਵਿੱਚ?
ਚੀਨੀ ਵਿੱਚ ਤਾਂ ਹੀ ਮਿੱਠਾ ਹੋਊਗਾ। ਚੀਨੀ ਦੇ ਨਾਲ ਹੀ ਮਿੱਠਾ ਹੋਣਾ ਨਾ, ਖੰਡ ਦੇ ਨਾਲ ਹੀ।
ਅੱਛਾ, ਕਸਟਰਡ ਪਾਊਡਰ 'ਚ ਖੰਡ ਨਹੀਂ ਹੁੰਦੀ?
ਕਸਟਰਡ ਪਾਊਡਰ ਜਿਹੜਾ ਵਾ, ਉਹ ਗਰਮ ਦੇ ਵਿੱਚ ਨਹੀਂ ਪਾਉਣਾ ਦੁੱਧ ਦੇ ਵਿੱਚ। ਠੰਡੇ ਦੁੱਧ ਦੇ ਵਿੱਚ ਆਪਾਂ 2 ਚਮਚੇ ਦੁੱਧ ਲੈ ਕੇ ਉਹਦੇ ਵਿੱਚ 2 ਚਮਚੇ ਆਪਾਂ ਕਸਟਰਡ ਪਾਊਡਰ ਪਾਉਣਾ ਵਾ। ਦੁੱਧ ਦੇ ਹਿਸਾਬ ਨਾਲ, ਜਿੰਨਾ ਸਾਡਾ ਦੁੱਧ ਵਾ, ਉਹਦੇ ਹਿਸਾਬ ਦੇ ਨਾਲ ਆਪਾਂ ਕਸਟਰਡ ਪਾਊਡਰ ਪਾਉਣਾ ਵਾ। ਹਾਂ। ਤੇ ਹੁਣ ਵਿੱਚ ਆਪਾਂ ਕਸਟਰਡ ਪਾਊਡਰ ਪਾ ਦਿੰਨੇ ਆ। ਥੋੜਾ ਥੋੜਾ ਕਰਕੇ ਪਾਵਾਂਗੇ ਕਿ ਢੇਲੀਆਂ ਜਿਹੀਆਂ ਨਾ ਵੱਜਣ। ਕਸਟਰਡ ਪਾਊਡਰ ਆਪਾਂ ਪਾਤਾ। ਹੁਣ ਆਪਾਂ ਚੀਨੀ ਜਿਹੜੀ ਆ, 2 ਚਮਚੇ, ਇਹ ਵੀ ਨਾਲ ਹੀ ਪਾ ਦੇਣੀ ਆ।
ਤੇ ਇਹਦੇ ਵਿੱਚ
ਆਪਾਂ ਚੀਨੀ ਵਾਲੀ ਕੌਲੀ ਜਿਹੜੀ ਨਾ, ਉਹ ਧੋਤੀ ਆ। ਗਰਮ ਹੋ ਗਈ।
ਹਾਂ, ਕੜਾਈ ਵਿੱਚ, ਕੜਛੀ ਵਿੱਚ ਰੱਖ ਦਈਏ ਨਾ, ਕੜਛੀ ਉਸੇ ਵੇਲੇ ਗਰਮ ਹੋ ਜਾਂਦੀ।
ਤੇ ਗੈਸ ਨੂੰ ਆਪਾਂ ਘੱਟ ਕਰ ਦਿੰਦੇ ਥੋੜਾ ਜਿਹਾ। ਤੇ ਆਹ ਆਪਾਂ ਡਰਾਈ ਫਰੂਟ ਜਿਹੜੇ ਆ, ਉਹ ਉੱਤੇ ਲਾਉਣੇ ਨਾ।
ਹਾਂ, ਉਹ ਉੱਤੇ ਸਜਾਉਣ
ਤੇ ਆਹ ਡਰਾਈ ਫਰੂਟ ਜਿਹੜੇ ਆ, ਇਹ ਵੀ ਆਪਾਂ ਵਿੱਚ ਪਾ ਦਿੰਦੇ ਆ। ਤੁਸੀਂ ਚਾਹੋ ਤਾਂ ਤੁਸੀਂ ਜਿਹੜੇ ਮਰਜ਼ੀ ਡਰਾਈ ਫਰੂਟ ਵਿੱਚ ਪਾ ਸਕਦੇ ਜੋ।
ਆਹ ਸਜਾਉਣ ਵਾਸਤੇ ਜਿਹੜੇ ਉੱਤੇ ਸਜਾਉਣਾ ਵਾ, ਉਹ ਵੱਖਰੇ ਰੱਖ ਲਏ। ਬਣੀ ਗੱਲਬਾਤ ਕਿ ਨਹੀਂ ਪੂਰੀ? ਹਜੇ ਕੇਸਰ ਖਤਮ ਹੋ ਗਿਆ, ਨਹੀਂ ਤਾਂ ਕੇਸਰ ਵੀ ਪਾ ਦੇਣਾ ਸੀ ਉੱਤੇ। ਕੇਸਰ ਹੈ ਲਿਆਂਦਾ ਸੀ ਮੈਂ, ਉਹ ਕੱਲ ਦਾ ਖਤਮ ਹੋ ਗਿਆ।
ਇਹ ਆਪਾਂ ਕੱਲਾ ਕਸਟਰਡ ਪਾਊਡਰ ਦੁੱਧ ਦੇ ਵਿੱਚ ਬਣਾਇਆ ਵਾ ਤੇ ਫਿਰ ਆਪਾਂ ਮੈਂਗੋ ਵਾਲਾ ਬਣਾਵਾਂਗੇ, ਮਤਲਬ ਮੈਂਗੋ ਸ਼ੇਕ ਤੇ ਬਨਾਨਾ ਸ਼ੇਕ, ਇਹ ਬਣਾਵਾਂਗੇ ਆਪਾਂ ਦੁੱਧ ਦੇ ਵਿੱਚ। ਇਹਨੂੰ ਹਿਲਾਉਂਦੇ ਰਹਿਣਾ ਆਪਾਂ, ਕਿਉਂਕਿ ਇਹਦੀ ਗੰਢਾਂ ਜਿਹੀਆਂ ਨਾ ਵੱਜਣ। ਵੇਖੋ, ਬਿਲਕੁਲ ਐ ਕੋਈ ਗੰਢ ਨਹੀਂ ਵੱਜੀ। ਕਸਟਰਡ ਪਾਊਡਰ ਜਦੋਂ ਘੋਲਿਆ ਹੋਵੇ, ਠੰਡੇ ਦੁੱਧ 'ਚ ਘੋਲਣਾ ਚਾਹੀਦਾ ਵਾ ਤੇ ਇਹਨੂੰ ਹੌਲੀ ਹੌਲੀ ਕਰਕੇ ਪਾਉਣਾ ਚਾਹੀਦਾ। ਵੈਸੇ ਤੇ ਹਰ ਘਰ ਵਿੱਚ ਲੋਕੀ ਬਣਾਉਂਦੇ ਆ, ਬੱਚਿਆਂ ਨੂੰ ਦਿੰਦੇ ਬਣਾ ਕੇ, ਤੇ ਪਰ ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ ਕਿ ਸਾਡਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਤੇ ਕਿਹ ਚ ਪਾਵਾਂਗੇ ਮੰਮੀ?
ਤੇ
ਕਿਹੜੇ ਭਾਂਡੇ 'ਚ ਪਾਵਾਂਗੇ?
ਇਹ ਗਲਾਸਾਂ 'ਚ ਪਾਉਣਾ।
ਨਹੀਂ, ਜਦੋਂ ਪਾਉਣ ਲੱਗੇ ਡੁੱਲੇ ਨਾ।
ਵਿੱਚ ਬਰਫ਼ ਪਾਉਣੀ ਹੈ ਨਾ।
ਆਹ ਸੱਚ, ਬਰਫ਼ ਵੀ ਪਾਉਣੀ। ਨਹੀਂ, ਗਲਾਸ 'ਚ ਕਿੱਦਾਂ ਪਾਵਾਂਗੇ ਅਸੀਂ?
ਇਹਨੂੰ ਪਹਿਲਾਂ ਠੰਡਾ ਕਰਨਾ ਨਾ ਆਪਾਂ।
ਚਲ ਵੇਹਨੇ ਆ, ਲਾਉਨੇ ਕੋਈ ਨਾ ਕੋਈ ਜੁਗਾੜ।
ਨਹੀਂ, ਕੌਲੀ ਨਾਲ ਪਾ ਦਾਂਗੇ, ਹਨਾ?
ਕਿਉਂਕਿ ਠੰਡਾ ਹੋ ਗਿਆ, ਮੁੜ ਕੇ ਸੰਘਣਾ ਹੋ ਜਾਂਦਾ। ਤੇ ਜਿਹੜਾ ਬਰਫ਼ ਵਾਲਾ ਵਾ ਕਸਟਰਡ ਪਾਊਡਰ, ਇਹ ਤੇ ਪਤਲਾ ਪਤਲਾ ਹੀ ਚੰਗਾ ਲੱਗਦਾ। ਬਹੁਤਾ ਸੰਘਣਾ ਹੋ ਜੇ ਨਾ, ਤੇ ਉਹ ਫਿਰ ਆਈਸਕ੍ਰੀਮ ਜੰਮ ਜਾਂਦੀ ਆ। ਤੇ ਇਸ ਤਰ੍ਹਾਂ ਦਾ ਜਿਹੜਾ ਉਹ ਵਧੀਆ ਵਾ।
ਮੈਂ ਬਰਫ਼ ਦਾ ਇੰਤਜ਼ਾਮ ਕਰਦਾ ਓਨਾ ਚਿਰ।
ਹਾਂ, ਕਰ ਲਾ। ਤੇ ਕਸਟਰਡ ਪਾਊਡਰ ਜਿਹੜਾ ਵਾ ਨਾ, ਇਹ ਆਪਾਂ ਬਰਫ਼ ਪਾਉਣੀ ਵਿੱਚ ਤੇ ਫਿਰ ਇਸ ਤਰ੍ਹਾਂ ਦਾ ਰੱਖਣਾ, ਕਿਉਂਕਿ ਠੰਡਾ ਹੋ ਗਿਆ ਨਾ, ਇਹ ਜ਼ਿਆਦਾ ਸੰਘਣਾ ਹੋ ਜਾਣਾ ਵਾ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਹਨੂੰ ਠੰਡਾ ਕਰਦੇ ਆ।
ਲੋ ਜੀ, ਹੋ ਗਿਆ ਵਾ ਸ਼ਰਬਤ ਠੰਡਾ। ਤੇ ਹੁਣ ਵਿੱਚ ਅਸੀਂ ਪਾਵਾਂਗੇ ਗਲਾਸ ਦੇ ਬਰਫ਼। ਮੰਮੀ, ਬਰਫ਼ ਪਾ ਦੇ ਵਿੱਚ।
ਲਓ ਜੀ, ਸਾਡਾ ਕਸਟਰਡ ਪਾਊਡਰ ਜਿਹੜਾ ਵਾ ਦੁੱਧ ਬਦਾਮਾਂ ਵਾਲਾ ਜਿਹੜਾ ਬਣ ਕੇ ਤਿਆਰ ਹੋ ਗਿਆ ਵਾ ਤੇ ਬਹੁਤ ਵਧੀਆ ਬਣਿਆ ਵਾ। ਤੇ ਇਸ ਤਰ੍ਹਾਂ ਦਾ ਤੁਸੀਂ ਪਤਲਾ ਪਤਲਾ ਰੱਖਣਾ। ਤੇ ਹੁਣ ਆਪਾਂ ਪਾਵਾਂਗੇ ਗਲਾਸਾਂ ਵਿੱਚ ਬਰਫ਼, ਕਿਉਂਕਿ ਸਰੀਰ ਨੂੰ ਠੰਡਕ ਦੇਣ ਵਾਲਾ ਆਪਾਂ ਦੁੱਧ ਬਣਾਉਣਾ ਵਾ ਤੇ ਜਿਹੜਾ ਕਿ ਸਾਨੂੰ ਠੰਡਾ ਠਾਰ ਲੱਗੇ।
ਚਲ ਬੜੀ।
ਤੇ ਹੁਣ ਆਪਾਂ ਪਾਵਾਂਗੇ ਵਿੱਚ ਦੁੱਧ। ਤੁਸੀਂ ਵੇਖ ਹੀ ਸਕਦੇ ਜੇ ਕਿ ਬਿਲਕੁਲ ਠੰਡਾ ਹੋ ਗਿਆ ਵਾ। ਵੇਖੋ, ਇਸ ਤਰ੍ਹਾਂ ਦਾ ਰੱਖਣਾ ਵਾ, ਬਹੁਤਾ ਸਖਤ ਨਹੀਂ ਕਰਨਾ। ਤੇ ਹੁਣ ਆਪਾਂ ਗਲਾਸਾਂ ਦੇ ਵਿੱਚ ਪਾਵਾਂਗੇ।
ਵਾਹ ਜੀ ਵਾਹ, ਕਰੋ ਚੈੱਕ, ਬਣੀ ਕਿ ਨਹੀਂ ਗੱਲਬਾਤ ਪੂਰੀ? ਮੰਮੀ ਦੇ ਹੱਥਾਂ 'ਚ ਜਾਦੂ ਆ, ਹਰ ਚੀਜ਼ ਬਣਾ ਲੈਂਦੇ ਮੰਮੀ।
ਕਿਸੇ ਦਿਨ ਆਪਾਂ ਮੈਂਗੋ ਸ਼ੇਕ ਵੀ ਬਣਾਵਾਂਗੇ, ਉਹ ਵੀ ਬਹੁਤ ਵਧੀਆ ਬਣਦੀ ਆ। ਤੇ ਇਹ ਵੀ ਤੁਸੀਂ ਬਣਾ ਕੇ ਤੇ ਪੀ ਕੇ ਵੇਖਣਾ ਕਿ ਇੰਨਾ ਬੱਚੇ ਖੁਸ਼ ਹੋ ਕੇ ਪੀਣਗੇ ਕਿ ਬਾਜ਼ਾਰ ਦੀ ਚੀਜ਼ ਜਿਹੜੀ ਆ ਨਾ, ਉਹ ਸਾਰੀ ਭੁੱਲ ਜਾਣਗੇ।
ਗਰਮੀਆਂ 'ਚ ਇਹੋ ਜਿਹੀ ਤਾਕਤ ਵਾਲੀ ਚੀਜ਼ ਪੀਣੀ ਚਾਹੀਦੀ, ਬਦਾਮ ਬਦੂਮ ਪਾ ਕੇ ਵਿੱਚ, ਕਾਜੂ ਪਿਸਤਾ ਪਾ ਕੇ। ਇਹਨਾਂ ਅੰਦਰ ਤਾਕਤ ਪੈਂਦੀ ਆ ਤੇ ਠੰਡਕ ਪੈਂਦੀ ਆ, ਐਂ ਠੰਡਾ ਠਾਰ ਹੋ ਜਾਂਦਾ। ਲੋ ਜੀ, ਸ਼ਰਬਤ ਬਣ ਕੇ ਹੋ ਗਿਆ ਤਿਆਰ। ਪੂਰੀ ਗੱਲਬਾਤ ਬਣੀ ਨਹੀਂ, ਪੂਰੀ ਸਜਾਵਟ ਤਾਂ। ਉੱਤੇ ਪਾ ਤੇ ਬਦਾਮ ਤੇ ਪਿਸਤਾ ਤੇ ਕੱਦੂ ਦੇ ਬੀਜ ਪਾ ਤੇ ਉੱਤੇ। ਇਹਦੇ ਨਾਲ ਉੱਤੇ ਡਿਸ਼ ਵੀ ਬਣ ਗਈ ਪੂਰੀ ਸ਼ਰਬਤ ਦੀ।
ਲਓ ਜੀ, ਸਾਡਾ badam wala doodh ਬਣ ਕੇ ਤਿਆਰ ਹੋ ਗਿਆ ਵਾ ਕਸਟਰਡ ਪਾਊਡਰ ਵਾਲਾ, ਤੇ ਬਹੁਤ ਹੀ ਵਧੀਆ ਬਣਿਆ ਵਾ। ਤੇ ਤੁਸੀਂ ਵੀ ਘਰ ਆਪਣੇ ਬੱਚਿਆਂ ਨੂੰ ਬਣਾ ਕੇ ਤੇ ਫਿਰ ਦੇਣਾ। ਤੇ ਗਰਮੀਆਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ, ਨਿੰਬੂ ਪਾਣੀ ਦਿਆ ਕਰੋ, ਇਸ ਤਰ੍ਹਾਂ ਦੇ ਸ਼ਰਬਤ ਬਣਾ ਕੇ ਤੇ ਬੱਚਿਆਂ ਨੂੰ ਦਿਆ ਕਰੋ, ਜਿਹੜੇ ਕਿ ਸਰੀਰ ਨੂੰ ਤਾਕਤ ਵੀ ਦਿੰਦੇ ਆ। ਇਹੋ ਜਿਹੀਆਂ ਚੀਜ਼ਾਂ, ਨਿੰਬੂ ਪਾਣੀ ਹੋਇਆ, ਸ਼ਰਬਤ ਹੋਏ, ਤੇ ਜਿਹੜੇ ਕਿ ਸਰੀਰ ਨੂੰ ਨਾ ਠੰਡ ਦਿੰਦੇ ਆ, ਠੰਡਕ ਦਿੰਦੇ ਆ, ਤੇ ਬੱਚੇ ਵੀ ਖੁਸ਼ ਹੋ ਕੇ ਪੀਂਦੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ। ਤੇ ਜਿੰਨੀਆਂ ਵੀ ਠੰਡੀਆਂ ਚੀਜ਼ਾਂ ਆਪਾਂ ਖਾ ਸਕਦੇ ਆ, ਕਿਉਂਕਿ ਦੁੱਧ ਜਿਹੜਾ ਵਾ ਇਹ ਸਰੀਰ ਨੂੰ ਤਾਕਤ ਦਿੰਦਾ ਵਾ, ਤੇ ਕਸਟਰਡ ਪਾਊਡਰ ਜਿਹੜਾ ਇਹ ਵੀ ਚੰਗਾ ਹੁੰਦਾ ਵਾ, ਤੇ ਬਦਾਮ ਤੇ ਡਰਾਈ ਫਰੂਟ ਜਿਹੜੇ ਇਹ ਵੀ ਆਪਣੇ ਸਰੀਰ ਨੂੰ ਤਾਕਤ ਦਿੰਦੇ ਆ। ਤੇ ਇਸ ਕਰਕੇ ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ, ਬਹੁਤ ਵਧੀਆ ਬਣੂਗਾ। ਤੇ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ। ਤੇ ਤੁਸੀਂ ਇੱਕ ਵਾਰੀ ਸਾਡੇ ਤਰੀਕੇ ਨਾਲ ਬਣਾ ਕੇ ਜ਼ਰੂਰ ਵੇਖਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।